ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਗੁਲਾਬੇ ਵਾਲਾ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਹੈ। ਅੱਜ ਦੀ ਵੀਡੀਓ ਇੱਕ ਘਰੇਲੂ ਪਰਿਵਾਰ ਦੇ ਘਰੋਂ ਕਵਰ ਕਰ ਰਹੇ ਹਾਂ। ਤਿੰਨ ਵਹਿੜਾਂ ਤਾਂ ਹੈਗੀਆਂ ਦੋਸਤੋ ਤੋਕੜਾਂ ਤੇ ਇੱਕ ਤਾਜੀ ਸੂਈ ਆ। ਬਾਈਆਂ ਦਾ ਕੁਛ ਪਸ਼ੂ ਆਪਾਂ ਘਟਾਉਣੇ ਆ, ਇਸੇ ਕਰਕੇ ਇਹ ਸੇਲ ਕਰਨੇ ਆ। ਇੱਕ ਤਾਂ ਹੈਗੀ ਆ ਤਾਜੀ ਸੂਈ ਤੇ ਤਿੰਨ ਹੈਗੀਆਂ ਤੋਕੜਾਂ। ਤੇ ਜਿਹੜਾ ਵੀ ਨਗ ਤੁਹਾਡੇ ਪਸੰਦ ਹੋਵੇ, ਤਸੱਲੀ ਤੁਸੀਂ ਆ ਕੇ ਇੱਥੇ ਕਰ ਲੈਣੀ ਹੈ, ਕਿਉਂਕਿ ਸਾਰੀਆਂ ਦੁੱਧ ਵਾਲੀਆਂ ਹੀ ਆ। ਜੇ ਗੱਲ ਕਰੀਏ ਭਾਵੇਂ ਤੋਕੜਾ, ਉਹ ਵੀ ਦੁੱਧ ਦਿੰਦੀਆਂ। ਜਿਹੜੀ ਤਾਜੀ ਸੂਈ ਹੈ ਦੋਸਤੋ, ਉਹ ਤਾਂ ਬਿਲਕੁਲ ਤਾਜੀ ਸੂਈ ਹੈ, ਉਹਦੇ ਬਾਰੇ ਵੀ ਜਾਣਕਾਰੀ ਲਵਾਂਗੇ। ਤੇ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਣੀ ਆ। ਆਓ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ।
ਹੋਰ ਠੀਕ ਠਾਕ ਬਾਈ?
ਹਾਂਜੀ ਵੀਰੇ, ਵਧੀਆ ਜੀ।
ਠੀਕ ਆ, ਨਾਂ ਦੱਸਿਓ ਬਾਈ ਆਪਣਾ।
ਮੇਰਾ ਨਾਮ ਭਿੰਦਰ ਹੈ ਵੀਰੇ।
ਭਿੰਦਰ ਸਿੰਘ।
ਹਾਂਜੀ।
ਠੀਕ ਆ ਬਾਈ ਭਿੰਦਰ, ਇੱਕ ਵਾਰੀ ਆਪਣਾ ਨੰਬਰ ਦੱਸ ਦਿਓ ਜੀ।
98770 ਵੀਰੇ, 93803।
ਠੀਕ ਆ।
ਹਾਂਜੀ।
ਅੱਜ ਚਾਰ ਨਗ ਸੇਲ ਕਰਨੇ ਆ ਬਾਈ?
ਹਾਂਜੀ ਵੀਰੇ, ਚਾਰ ਨਗ।
ਠੀਕ ਹੈ, ਘਰ ਦੇ ਹੀ ਆ?
ਹਾਂਜੀ ਵੀਰੇ, ਘਰ ਦੀ।
ਠੀਕ ਆ। ਇਹ ਤਾਜੀ ਸੂਈ ਵੈੜ ਦੀ ਗੱਲ ਕਰੀਏ ਤਾਂ ਬਾਈ ਕਿੰਨਵਾਂ ਸੂਆ ਸੂਈ ਆ?
ਇਹ ਵੀਰੇ ਪਹਿਲਾ ਸੂਆ ਸੂਈ ਆ ਤੇ ਅੱਜ ਇਹਨੂੰ ਨੌਵਾਂ ਦਿਨ ਆ ਵੀਰੇ ਸੂਈ ਨੂੰ।
ਠੀਕ ਆ, ਨੌਵਾਂ ਦਿਨ ਹੋ ਗਿਆ। ਤਾਜੀ ਸੂਈ ਆ।
ਹਾਂਜੀ ਵੀਰੇ। ਹਾਂਜੀ ਵੀਰੇ।
ਠੀਕ ਆ, ਤੇ ਸੂਆ ਕਿੰਨਵਾਂ ਸੂਈ ਆ?
ਇਹ ਪਹਿਲਾ ਵੀਰੇ।
ਪਹਿਲਾ ਹੀ? ਠੀਕ ਆ, ਦੁੱਧ ਕਿੰਨਾ ਬਈ ਇਸ ਵਕਤ?
ਪਹਿਲਾ ਸੂਈ। ਦੁੱਧ ਵੀਰੇ ਹੁਣ 14 ਕੁ ਲੀਟਰ ਹੈਗਾ।
14 ਲੀਟਰ ਜਿਹੜਾ ਚਵਾ ਦਿਆਂਗੇ।
ਹਾਂਜੀ ਵੀਰੇ।
ਠੀਕ ਆ। ਵੈਸੇ ਬਈ ਜੇ ਪੀਕ ਲੈਵਲ ਦੀ ਗੱਲ ਕਰੀਏ, ਕਿੰਨਾ ਦੁੱਧ ਪਾ ਦੂਗੀ?
ਪੀਕ ਬਾਈ ਵੇਖੋ ਤੁਹਾਡੇ ਸਾਹਮਣੇ ਹੋਵੇ, ਉਹ ਲੇਵੇ ਤੋਂ ਧਾਰਾਂ ਸਟਾਰਟ ਆ। ਜੇ ਕਹਿੰਦਾ ਉਹ ਤਾਂ ਵੇਖੋ ਤਾਂ ਹੁਣ ਕਿੰਨਾ ਚੱਲ ਸਕਦਾ।
ਠੀਕ। ਠੀਕ ਆ।
20 ਤੋਂ ਪਲੱਸ ਆਰਾਮ ਨਾਲ ਕੱਢ ਹੀ ਦਊਗੀ।
ਠੀਕ ਆ।
ਹਾਂਜੀ ਵੀਰੇ।
ਘਰ ਦੀ ਹੈ ਵੈਸੇ?
ਹਾਂਜੀ ਵੀਰੇ, ਘਰ।
20 ਪਲੱਸ ਦਾ ਅਨੁਮਾਨ ਹੈਗਾ। ਬੱਚਾ ਬਈ?
ਵੱਛੀ ਹੈ ਵੀਰੇ ਮਗਰ।
ਮਗਰ ਵੱਛੀ ਆ।
ਹਾਂਜੀ।
ਹੈ ਕੋਈ ਸੀਮਨ ਰਿਕਾਰਡ ਇਹਦਾ?
ਵੀਰੇ ਸਰਕਾਰੀ ਟੀਕੇ ਦੀ ਆ।
ਠੀਕ ਆ, ਸਰਕਾਰੀ ਟੀਕੇ ਦੀ।
ਹਾਂਜੀ।
ਲਓ ਵੀ ਵੱਛੀ ਅੱਗੇ ਬੰਨਣ ਵਾਲੀ ਵੈੜ ਇੰਨੀ ਪੋਲੀ ਆ, ਜੇ ਗੱਲ ਕਰੀਏ ਨਾ ਪਸਮਾ ਤੇ ਆ ਗਈ। ਵੈਸੇ ਵੱਛੀ ਪਾਸੇ ਬੰਨੀ ਹੋਈ ਸੀ, ਆਪਾਂ ਹੀ ਅੱਗੇ ਕਰਾਈ ਆ। ਦੇਖ ਸਕਦੇ ਆ ਵੱਛੀ ਦੀ ਕੁਆਲਿਟੀ ਦੀ ਗੱਲ ਕਰੀਏ ਨਾ, ਸੋਹਣੀ ਵੱਛੀ ਹੈ ਦੋਸਤੋ। ਬਾਈ ਦੱਸਦਾ ਸਰਕਾਰੀ ਸੀਮਨ ਦੀ ਹੈ ਤੇ ਪਹਿਲਾ ਸੂਆ ਵੈੜ ਸੂਈ ਆ, ਸੋਹਣੇ ਕੱਦ ਕਾਠ ਵਾਲੀ ਆ। ਥਣਾਂ ਦਾ ਸਾਈਜ਼ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਗੈਪ ਗੂਪ ਬਹੁਤ ਸੋਹਣਾ ਤੇ ਥਣ ਦੋਸਤੋ ਤੁਸੀਂ ਚੈੱਕ ਕਰੋ, ਸੋਹਣਾ ਜੇ ਗੱਲ ਕਰੀਏ ਨਾ ਥਣ ਹੈਗਾ।
ਕੋਈ ਮਸ਼ੀਨ ਤੇ ਨਹੀਂ ਵੀਰੇ ਲੱਗੀ ਵੀ ਹੈ।
ਠੀਕ ਆ।
ਹੱਥੀਂ ਚਵਾਈ ਹੈ ਬਈ ਸਾਰੀਆਂ।
ਹੱਥੀਂ ਚਵਾਈ ਕਰਦੇ ਆ।
ਹਾਂਜੀ।
ਠੀਕ ਆ, ਲਓ ਵੀ ਹੱਥੀਂ ਚਵਾਈ ਕਰਦੇ ਆ ਬਾਈ ਹਰੀ। ਅਨੁਮਾਨ ਤੁਹਾਨੂੰ ਹਵਾਨੇ ਤੋਂ ਕਰਾਉਣੇ ਆ। ਜਿਹੜੇ ਵੀਰ ਨੇ ਦੋਸਤੋ ਮਸ਼ੀਨ ਤੇ ਲਾਉਣੀ ਹੈ, ਹਜੇ ਪਹਿਲਾ ਸੂਈ ਸੂਈ ਆ, ਮਸ਼ੀਨ ਤੇ ਜੇ ਗੱਲ ਕਰੀਏ ਨਾ ਸੋਹਣਾ ਮਸ਼ੀਨੀ ਚਵਾਈ ਵਾਲਾ ਵੀ ਥਣ ਜੇ ਗੱਲ ਕਰੀਏ ਹੈਗਾ। ਜਿਹਨੇ ਹੱਥੀਂ ਚੋਣਾ ਤਾਂ ਦੋਸਤੋ ਥਣ ਨਾ ਹੀ ਬਾਹਲਾ ਛੋਟਾ ਕਹਿ ਸਕਦੇ ਤੇ ਨਾ ਹੀ ਬਾਹਲਾ ਆਪਾਂ ਕਹੀਏ ਵੀ ਵੱਡਾ। ਸੋਹਣਾ ਥਣ ਆ, ਗੈਪ ਗੂਪ ਸੋਹਣਾ, ਹਵਾਨਾ ਦੋਸਤੋ ਫਿਟਿੰਗ ਵਾਲਾ ਸੋਹਣਾ।
ਵੱਛੀ।
ਕਿਵੇਂ ਬਈ?
ਮੈਂ ਵੱਛੀ ਫੜ ਲਈ ਕਿੰਨਾ ਤੁਰਨੀ।
ਹਾਂ ਹਾਂ ਬਈ, ਤੋਰਾਂਗੇ।
ਤੁਰਦੀ ਬਈ।
ਸੋਹਣਾ ਕਰਮਾਂ ਵਾਲੀ ਨੇ ਪਹਿਲੇ ਸੂਏ ਹਵਾਨਾ ਤਿਆਰ ਕੀਤਾ ਹੋਇਆ। 9 ਦਿਨ ਹੋ ਗਏ ਬਾਈਆਂ ਦਾ ਸੂਈ ਨੂੰ ਤੇ ਦੁੱਧ ਅਨੁਮਾਨ ਆ ਬਾਈਆਂ ਦਾ 20 ਲੀਟਰ ਦੇ ਲਗਭਗ ਇਹਨੇ ਪਾ ਦੇਣਾ। ਸੋਹਣਾ ਕੱਦ ਕਾਠ ਆ, ਸੋਹਣੀ ਫੇਸ ਬਿਊਟੀ ਆ, ਵੇਲ ਵੂਲ ਚੰਗੀ ਆ, ਥਣਾਂ ਦਾ ਸਾਈਜ਼ ਵੀ ਚੰਗਾ। ਦੇਖ ਸਕਦੇ ਆ, ਪੂਰਾ ਫਿਟਿੰਗ ਵਾਲਾ ਹਵਾਨਾ।
ਬੰਦ ਬਈ, ਕੋਈ ਗੱਲ ਨਹੀਂ। ਬਾਕੀ ਰੇਟ ਇਹਦਾ ਆਪਾਂ ਬਾਈ ਤੋਂ ਤੁਹਾਨੂੰ ਪੁੱਛਦੇ ਨੇ। ਇੱਧਰ ਬੰਨਣੀ ਭਾਉਂਦੀ, ਇੱਧਰ ਬੰਨ ਦੇ ਪਾਸੇ।
ਬਸ ਕੋਈ ਨਹੀਂ ਬਾਈ।
ਲਓ ਬਈ, ਕੱਦ ਵੇਲ ਦੀ ਚੈੱਕ ਕਰੋ, ਰੇਟ ਤੁਹਾਨੂੰ ਪੁੱਛ ਦਿੰਦੇ ਆ ਬਾਈ ਤੋਂ। ਥੋੜਾ ਜਿਹਾ ਕੈਮਰੇ ਤੋਂ ਘਬਰਾਉਂਦੀ ਆ। ਤੇ ਬਾਈ ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਰਹੂਗਾ ਇਹਦਾ?
ਇਹਦਾ ਵੀਰੇ 82,000 ਰੁਪਇਆ। ਹਾਂਜੀ, ਹਾਂ ਬਾਈ, ਫੁੱਲ ਕਰ।
82,000। ਮਾਨਤਾਨ ਕਰ ਦਿਆਂਗੇ ਬਾਈ? ਠੀਕ ਆ। ਲਓ ਵੀ ਮਾਨਤਾਨ ਹੋ ਜੂ, 82,000 ਰੁਪਈਆ ਰੇਟ ਆ। ਵੈੜ ਤੁਸੀਂ ਇੱਥੇ ਆ ਕੇ ਭਾਵੇਂ ਦੋ ਟਾਈਮ ਚੋ ਲਓ, ਤਿੰਨ ਟਾਈਮ। ਨੌਵਾਂ ਦਿਨ ਹੋ ਗਿਆ ਹਨਾ ਬਾਈ ਸੂਈ ਨੂੰ?
ਹਾਂ, ਨੌਵਾਂ ਦਿਨ ਸੂਆ ਹੈ।
ਠੀਕ
ਜੇਰ ਜੂਰ ਦੀ ਜਮਾ ਓਕੇ ਆ ਬਾਈ, ਕੋਈ ਚੱਕਰ ਵਾਲੀ ਗੱਲ ਨਹੀਂ, ਵੀਡੀਓ ਦੇ ਦਿਆਂਗੇ ਜੇਰ ਦੀ।
ਠੀਕ ਆ, ਠੀਕ ਠੀਕ ਆ। ਲਓ ਬਈ, ਜੇਰ ਦੀ ਤੁਹਾਨੂੰ ਵੀਡੀਓ ਮਿਲ ਜਾਣੀ ਹੈ। ਇਸ ਤੋਂ ਅੱਗੇ ਬਈ ਪਰਲੇ ਪਾਸੇ ਜਿਹੜੀ ਵੈੜ ਖੜੀ ਆ, ਇਹਦੀ ਗੱਲ ਕਰ ਲਈਏ, ਤੋਕੜਾ ਇਹ?
ਇਹ ਬਾਈ 2.5 ਕੁ ਮਹੀਨਿਆਂ ਦੀ ਸੂਈ ਆ, ਇਸ ਟਾਈਮ ਆਪਾਂ ਤੋਕੜੀ ਕਹਿ ਦਈਏ, ਤੇ ਇਹਦੇ ਥੱਲੇ ਹੈਗਾ 13-14 ਕਿਲੋ ਦੁੱਧ ਹੈਗਾ।
ਠੀਕ ਹੈ, ਠੀਕ ਆ, ਹਾਂ ਹਾਂ, ਠੀਕ ਆ। 13-14 ਕਿਲੋ ਚਵਾ ਦਿਆਂਗੇ।
ਹਾਂ, ਤਾਰਾਂ ਕਰਕੇ ਹਟੀ ਆ ਹੁਣੇ ਤੇ।
ਠੀਕ ਆ, ਠੀਕ ਆ।
ਹਾਂਜੀ,
ਤੇ ਵੈਸੇ ਸੀਮਨ ਭਰਾਇਆ ਨਹੀਂ ਬਈ?
ਨਹੀਂ ਵੀਰੇ, ਨਾ ਸਹੀ ਤਰ੍ਹਾਂ ਤਾਂ ਸੀਗਾ ਇਹਦਾ ਜਨਵਰੀ ਚ ਸੀਮਨ ਭਰਾਓ, ਪਰ ਘਰੇਲੂ ਮਜਬੂਰੀਆਂ ਕਰਕੇ ਪਸ਼ੂ ਵੇਚਣੇ ਆ ਤੇ ਤਾਂ ਕਰਕੇ ਨਹੀਂ ਇਹਦੇ ਬਈ ਕਰਵਾਇਆ।
ਠੀਕ ਆ, ਠੀਕ ਆ। ਵੈਸੇ ਹੀਟ ਲੰਘ ਗਈ ਇਹਦੀ।
ਹਾਂ ਵੀਰੇ, ਅੱਜ ਦੂਜਾ ਕੁ ਦਿਨ ਹੀ ਹੋਇਆ ਇਹਨੂੰ।
ਠੀਕ ਆ।
ਹਾਂਜੀ,
ਲਓ ਵੀ ਕੱਦ ਕਾਠ ਦੀ ਗੱਲ ਕਰੀਏ, ਸੋਹਣਾ ਕੱਦ ਕਾਠ ਆ।
ਪੂਰਾ ਬਾਈ, ਉਹ ਕੋਈ ਚੱਕਰ ਨਹੀਂਗਾ।
ਫੇਸ ਕੁਆਲਿਟੀ ਤੁਹਾਨੂੰ ਵਿਖਾਉਣੇ ਆ।
ਜੇ ਕੈਮਰੇ ਤੋਂ ਭਾਣਾ ਥੋੜਾ ਜਿਹਾ ਕਰਦੇ, ਪਰ ਉਹ ਕੋਈ ਨਹੀਂ।
ਠੀਕ ਠੀਕ ਆ। ਲਓ ਵੀ ਸੋਹਣਾ ਥਣਾਂ ਦਾ ਸਾਈਜ਼ ਆ, ਹਵਾਨੇ ਦੇ ਉੱਤੇ ਨਾੜਾਂ ਚੈੱਕ ਕਰ ਸਕਦੇ ਆ।
ਹਾਂਜੀ,
2.5 ਮਹੀਨਿਆਂ ਦੇ ਲਗਭਗ ਬਾਈ ਜਾਂਦਾ ਹੋ ਗਿਆ ਇਹਨੂੰ ਸੂਈ ਨੂੰ, ਤੇ 13 ਕਿਲੋ ਬਾਈ ਤਿਆਰ ਆ ਇਸ ਵਕਤ ਹੈ।
ਜਮਾ ਬਾਈ ਕੰਡਾ ਕਰਾ ਦਿਆਂਗੇ।
ਠੀਕ ਆ।
ਹਾਂਜੀ, ਕਹਿਣ ਨੂੰ ਤਾਂ ਆਪਣਾ 15 ਕਹਿ ਦਈਏ, ਪਰ ਸਹੀ 13 ਕਿਲੋ ਹੈਗਾ ਥੱਲੇ ਦੇ।
ਲਓ ਬਈ ਬਾਈ, ਠੀਕ ਆ, 13 ਕਿਲੋ ਤੁਸੀਂ ਇੱਥੇ ਚੋ ਕੇ ਲੈ ਜਾਣਾ।
ਹਾਂਜੀ,
ਫੇਸ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣਾ ਫੇਸ ਆ। ਕੱਦ ਕਾਠ ਦੀ ਗੱਲ ਕਰੀਏ ਨਾ, ਕੱਦ ਕਾਠ ਵੀ ਸੋਹਣਾ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਬਾਕੀ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਇੱਥੇ ਆ ਕੇ ਆਪਦੀ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲਿਓ ਜੀ। ਦੇਖ ਸਕਦੇ ਆ ਹਵਾਨੇ ਦੀ ਗੱਲ ਕਰੀਏ, ਸੋਹਣਾ ਹਵਾਨਾ ਦੋਸਤੋ। ਜੇ ਗੱਲ ਕਰੀਏ ਨਾ, ਕੋਈ ਲੌਂਕਣਾ ਹਵਾਨਾ ਨਹੀਂ ਕੋਈ। ਜੇ ਗੱਲ ਕਰੀਏ ਮਗਰਲੇ ਪਾਸੇ ਥੋੜੀਆਂ ਥੋੜੀਆਂ ਨਾ ਦੋ ਬੁੱਬੀਆਂ ਜਿਹੀਆਂ, ਵੈਸੇ ਉਹ ਤਾਂ ਵਾਲੇ ਪਾਸੇ ਆ, ਆਮ ਹੀ ਇਹਨਾਂ HF ਦੇ ਹੋ ਗਈ, ਜਰਸੀ ਦੇ ਹੋ ਗਈ, ਆ ਜਾਂਦੀਆਂ।
ਉਹ ਚੱਲਦੀਆਂ ਨਹੀਂ ਬਾਈ, ਉਹ ਗੱਲ ਦੀ ਗਾਰੰਟੀ ਹੈ ਜੀ।
ਦੇਖ ਸਕਦੇ ਆ ਦੋਨੇ ਪਾਸਿਆਂ ਤੋਂ ਤੁਹਾਨੂੰ ਇੱਕ ਵਾਰੀ ਅਨੁਮਾਨ ਕਰਾ ਦਿੰਦੇ ਆ। ਕਰਮਾਂ ਵਾਲੀ ਸੀਲ ਸਾਊ ਬਹੁਤ ਆ। ਦੇਖ ਸਕਦੇ ਆ ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਆ, ਪੂਰਾ ਮੋਟਾ ਥਣ ਆ, ਸੋਹਣਾ ਥਣ ਆ। ਬਾਕੀ ਰਾਜੀ ਪਲੀ ਵੀ ਚੰਗੀ ਆ। ਤੇ ਬਾਈ ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹ
ਇਹ ਬਾਈ ਆਪਾਂ ਜੋੜੇ ਦੀ ਕਰ ਲਾਂਗੇ ਕੱਲੀ ਕੱਲੀ, ਵੈਸੇ 63 63,000 ਦੀਆਂ, ਇੱਕ ਆਹ ਖੜੀ ਹੈਗੀ ਆ, ਤੇ ਜੋੜਾ ਆਪਾਂ ਕੋਈ ਨਹੀਂ 1,20,000 ਦਾ ਦੇ ਦਾਂਗੇ।
ਠੀਕ ਠੀਕ ਆ, ਠੀਕ ਆ, ਕੱਲੀ 63,000।
ਹਾਂ ਵੀਰੇ, ਬਾਕੀ ਕੋਈ ਮਾਣ ਤਾਣ ਫੁੱਲ ਹੋ ਜਾਊਗਾ।
ਠੀਕ। ਇਸ ਤੋਂ ਅੱਗੇ ਵੀ 3 ਨੰਬਰ ਵੈੜ ਦੀ ਗੱਲ ਕਰੀਏ ਤਾਂ
ਇਹਦੇ ਥੱਲੇ ਬਾਈ 15-16 ਕਿਲੋ ਦੁੱਧ ਹੈਗਾ ਬਾਈ।
15-16 ਕਿਲੋ ਚਵਾ ਦਿਆਂਗੇ।
ਹਾਂ ਵੀਰੇ,
ਠੀਕ ਆ। ਤੇ ਸੂਆ ਕਿੰਨਵਾਂ ਸੂਈ ਹੈ ਬਈ ਇਹ?
ਇਹ ਵੀਰੇ ਦੂਜਾ ਸੂਈ ਆ, ਪਰ ਉਹ ਕੱਦ ਕਾਠ ਦੀ ਵੱਡੀ ਹੈਗੀ ਆ, ਪਰ ਹੈ ਦੂਜਾ ਸੂਆ ਸੂਈ ਆ।
ਇਹ ਦੂਜਾ ਸੂਈ ਆ। ਠੀਕ ਆ।
ਹਾਂਜੀ,
ਤੇ ਹੁਣ ਦੁੱਧ 15-16 ਕਿਲੋ ਆ। ਤੇ ਅੱਗੇ ਸੀਮਨ ਇਹਦੇ ਕੋਈ ਲਵਾਇਆ ਕਿ ਨਹੀਂ ਬਾਈ?
ਹਾਂ ਵੀਰੇ। ਨਹੀਂ ਬਈ, ਇਹ ਤੁਹਾਨੂੰ ਉਹੀ ਕਹਿੰਦੇ ਨਾ ਵੀ ਤਾਂ ਨਹੀਂ ਵੇਚਣੀਆਂ ਸੀਗੀਆਂ, ਪਰ ਘਰੇਲੂ ਮਜਬੂਰੀ ਕਰਕੇ ਵੇਚਣੀਆਂ ਨਹੀਂ।
ਠੀਕ
ਇਹਨਾਂ ਦੇ ਟੀਕਾ ਆਪਾਂ ਜਨਵਰੀ ਚ ਕਰਵਾਉਣੀਆਂ ਸੀਗੀਆਂ ਵੀਰੇ ਇਹ ਸਾਰੀਆਂ ਦੇ।
ਠੀਕ ਆ।
ਵੀ ਗਾਂ ਸਿਆਲ ਦੇ ਵਿੱਚ।
ਹਾਂ ਵੀਰੇ, ਗਾਂ ਸੂਆ ਲੈਣਾ ਸੀ ਆਪਾਂ ਸਹੀ, ਪਰ ਇਹ ਤਾਂ ਚਲੋ ਹੁਣ ਜੋ ਹੈਗਾ।
ਠੀਕ। ਠੀਕ ਆ। ਲੋ ਵੀ ਕਈ ਵੀਰ ਧਿਆਨ ਰੱਖਦੇ ਆ ਕਿਉਂਕਿ ਸੂਆ ਜਿਹੜਾ ਗਰਮੀ ਦੇ ਵਿੱਚ ਨਹੀਂ ਲੈਂਦੇ ਕਿਉਂਕਿ
ਇਹ ਵੀ ਬਾਈ ਫੁੱਲ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਜਿਵੇਂ ਤੁਸੀਂ ਮਰਜ਼ੀ ਆਪਦਾ ਚੈੱਕ ਕਰ ਲਓ।
ਠੀਕ ਆ। ਲਓ ਵੀ ਸੋਹਣਾ ਹਵਾਨਾ।
ਹਾਂ,
ਤੇ ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ ਲਗਭਗ?
ਇਹ ਵੀ ਬਰਾਬਰ ਦੇ ਆ, ਕੋਈ 2 ਮਹੀਨੇ 10-15 ਦਿਨ ਦੇ ਹੈਗੇ ਆ ਬਾਈ।
ਠੀਕ ਆ। ਲਓ ਵੀ ਥਣਾ ਦਾ ਸਾਈਜ਼ ਚੈੱਕ ਕਰ ਸਕਦੇ ਆ, ਪੂਰਾ ਮੋਟਾ ਥਣ ਆ ਦੋਸਤੋ।
ਹਾਂ, ਜੇ
ਸ਼ਾਮ ਦਾ ਵੇਲਾ ਦੋਸਤੋ, ਜੇ ਗੱਲ ਕਰੀਏ ਨਾ 5 ਵੱਜ ਚੁੱਕੇ ਆ, ਉਸ ਢੰਗ ਨਾਲ ਦੀ ਜੱਜਮੈਂਟ ਕਰ ਲਓ ਇਹ ਸਾਰੇ।
ਧਾਰਾਂ ਹੀ ਕੱਢਣੀਆਂ ਬਾਈ ਇਹਨਾਂ ਦੀਆਂ,
ਠੀਕ ਆ, ਕਿਉਂਕਿ ਕੋਈ ਵੀਰ ਜੱਜਮੈਂਟ ਲਾਉਣਾ ਚਾਹੁੰਦਾ ਤਾਂ ਉਹ ਸਮਾਂ ਜੇ ਗੱਲ ਕਰੀਏ ਸ਼ਾਮ ਦੇ 5 ਵੱਜ ਚੁੱਕੇ ਆ। ਤਿਆਰੀ ਤੁਸੀਂ ਵੇਖ ਸਕਦੇ ਆ, ਹਜੇ ਧਾਰਾਂ ਕੱਢਣੀਆਂ ਬਾਈ ਹਰਾਂ ਨੇ, ਤਕਰੀਬਨ ਟਾਈਮ ਹੋਇਆ ਹੀ ਪਿਆ। ਤੇ ਤੋਰ ਕੇ ਤੁਹਾਨੂੰ ਇਹ ਵਿਖਾ ਦਿੰਦੇ ਆ, ਦੂਜਾ ਸੂਆ ਸੂਈ ਆ, 2-2.5 ਮਹੀਨਿਆਂ ਦੇ ਲਗਭਗ ਇਹਨੂੰ ਹੋ ਗਿਆ। ਕੱਦ ਕਾਠ ਦੀ ਸੋਹਣੀ ਆ। ਰਾਜੀ ਪਲੀ ਦੀ ਗੱਲ ਕਰੀਏ ਨਾ, ਬਾਈ ਦੇ ਜਾਨਵਰ ਸਾਰੇ ਹੀ ਰਾਜੀ ਪਲੀ ਆ, ਦੇਖ ਸਕਦੇ ਸੇਵਾ ਸੰਭਾਲ ਚੰਗੀ ਆ ਬਾਈ ਦੀ, ਸੋਹਣੇ ਜਾਨਵਰ ਆ, ਕੋਈ ਲਿੱਸੇ ਲਾਵੇਂ ਨਹੀਂ, ਦੇਖ ਸਕਦੇ ਆ।
ਖੜ ਜਾ।
ਬਾਕੀ ਦੋਸਤੋ ਬਾਈਆਂ ਦਾ ਆਪਾਂ ਇਹ ਚੀਜ਼ ਦਾ ਖਿਆਲ ਰੱਖਦੇ ਹਾਂ ਵੀ ਸੂਆ ਜਿਹੜਾ ਥੋੜ੍ਹਾ ਜਿਹਾ ਐਂ ਹੁੰਦਾ ਵੀ ਸਿਆਲ ਜਿਹੇ 'ਚ ਪਵੇ, ਸਹੀ ਦੁੱਧ ਤੇ ਚੱਲਦੀਆਂ ਐਚ ਐਫ ਵਹਿੜਾਂ। ਜੇ ਗਰਮੀ ਸੂਆ ਪਏ ਨਾ ਤਾਂ ਸੇਵਾ ਹੁੰਦੀ ਆ, ਕਿਉਂ ਗਰਮੀ ਜ਼ਿਆਦਾ ਮਨਾਉਂਦੀਆਂ, ਦੁੱਧ ਤੇ ਆਉਂਦੀਆਂ ਨਹੀਂ।
ਕਿਉਂਕਿ ਬਾਈ ਨਵਾਂ ਨਵਾਂ ਸਟਾਰਟਿੰਗ ਕੰਮ ਸੀਗਾ ਤੇ ਬਾਕੀ ਚਲੋ ਇਹ ਜਿਵੇਂ ਹੋਏ ਫਰਕ ਆ।
ਠੀਕ ਆ, ਠੀਕ ਆ। ਇਹਦੇ ਰੇਟ ਦੀ ਇਹ ਗੱਲ ਕਰੀਏ ਬਈ ਇਹਦਾ ਵੀ ਸੇਮ ਹੀ ਆ ਰੇਟ।
ਹਾਂ ਬਾਈ, ਉਹ 63,000 ਰੁਪਿਆ ਕੱਲੀ ਦਾ, ਤੇ ਜੇ ਜੋੜਾ ਲੈ ਕੇ ਜਾਊਗਾ ਤਾਂ 1,20,000 ਤੋਂ ਮਾਨਤਾਨ ਕਰ ਦਾਂਗੇ ਬਾਈ।
ਠੀਕ ਆ, ਠੀਕ ਆ, 1,20,000 ਚੋਂ ਮਾਨਤਾਨ ਹੋ ਜਾਊਗਾ, ਵੈਸੇ 63,000 ਹੀ ਰੇਟ।
ਹਾਂਜੀ ਵੀਰੇ। ਹਾਂ ਵੀਰੇ, ਕੱਲੀ ਦਾ 63,000 ਰੁਪਿਆ।
ਠੀਕ ਆ, ਇਸ ਤੋਂ ਅੱਗੇ ਠੀਕ ਆ, ਚਵਾਈ ਦੀਆਂ ਸਾਫ਼ ਆ ਵੈਸੇ।
ਭਲਾ ਚਾਰ ਡੰਗ ਚੋਲੇ, ਜਿੰਨੇ ਡੰਗ ਮਰਜ਼ੀ ਚੋਲੇ ਬੰਦਾ, ਉਹ ਆਪਦੀ ਜ਼ਿੰਮੇਵਾਰੀ ਹੈ। ਹਾਂ ਵੀਰੇ।
ਠੀਕ ਆ, ਇਸ ਤੋਂ ਅੱਗੇ ਵੀ 4 ਨੰਬਰ ਬੈੜ ਦੀ ਗੱਲ ਕਰੀਏ।
ਇਹ ਬਾਈ ਇਹ ਤਾਂ ਹੈ ਤੋਕੜੀ ਆ ਸਹੀ ਇਹ ਤਾਂ, ਠੀਕ ਆ।
ਠੀਕ ਆ,
ਇਹਦੇ ਥੱਲੇ 8-9 ਕਿਲੋ ਦੁੱਧ ਹੈਗਾ ਬਾਈ।
8-9 ਕਿਲੋ ਜਿਹੜਾ ਚੋਣ ਵਾਲਾ।
ਹਾਂ ਹਾਂ, ਇਹਦੇ ਟੀਕਾ ਵੈਸੇ ਧਰਾਇਆ ਵਿਆ ਤੇ ਮੰਨ ਲਓ ਬਾਕੀ ਹਜੇ ਆਪਾਂ ਕਹਿ ਦਈਏ ਵੀ ਤੁਸੀਂ ਖਾਲੀ ਸਮਝ ਕੇ ਜਿਹੜੇ ਬੰਦੇ ਨੇ ਸੌਦਾ ਕਰਨਾ ਖਾਲੀ ਸਮਝ ਕੇ ਕਰ ਲਓ।
ਠੀਕ ਹੈ, ਠੀਕ, ਠੀਕ ਆ। ਤੇ ਦੁੱਧ 9 ਕਿਲੋ।
ਹਾਂਜੀ ਬਾਈ।
ਸੂਆ ਇਹ ਕਿੰਨਵਾਂ ਸੂਈ ਤੇ ਅੱਗੇ ਕਿੰਨਵਾਂ ਸੂਗੀ?
ਇਹ ਵੀਰੇ ਆਪਾਂ ਨਾ ਲਈ ਸੀਗੀ ਤੋਕੜ ਇਹ, ਆਪਣਾ ਨੂੰ ਉਹਨਾਂ ਨੇ ਤਾਂ ਕਿਹਾ ਹਜੇ ਪਹਿਲਾ ਸੂਆ ਹੀ ਸੂਈ ਆ, ਪਰ ਲਿਸੀ ਲੁਸੀ ਸੀਗੀ।
ਠੀਕ ਆ,
ਬਾਕੀ ਹੁਣ ਚਲੋ ਥੋੜਾ ਮੋੜਾ ਕੁਛ ਇਹਦਾ ਫਰਕ ਪਿਆ ਹੈਗਾ।
ਠੀਕ ਆ, ਠੀਕ ਆ।
ਹਾਂਜੀ ਵੀ ਦੂਜਾ ਵੀ ਸਮਝ ਸਕਦਾ ਕੋਈ ਵੀ, ਵੈਸੇ ਆਪਣਾ ਨੂੰ ਆਪਾਂ ਤਾਂ ਦੂਜਾ ਹੀ ਜਿਵੇਂ ਮਰਜ਼ੀ ਸਮਝ ਲੈ ਬਾਈ।
ਕੋਈ ਦੂਜਾ ਸਮਝ ਲਿਆ ਆਉਂਦਾ। ਠੀਕ ਹੈ, ਠੀਕ ਆ।
ਹਾਂਜੀ
ਲਓ ਵੀ ਹਵਾਨੇ ਦੀ ਜੱਜਮੈਂਟ ਕਰਾ ਦਿੰਦੇ ਆ ਤੁਹਾਨੂੰ।
ਬਾਈ, ਕੋਈ ਚੱਕਰ ਨਹੀਂਗਾ, ਤੁਹਾਡੇ ਸਾਹਮਣੇ ਆ, ਸੀਲ ਠੰਡੀ ਦੂਰ।
ਠੀਕ ਆ,
ਇਹ ਗਾਂ ਦੀ ਤਾਂ ਆਹ ਗਾਂ ਦੀ ਤਾਂ ਆਹ ਗਾਂ ਦੀ ਤਾਂ ਬਾਈ ਫੁੱਲ ਗਾਰੰਟੀ ਹੈ, ਜਿਹੜਾ ਮਤਲਬ ਜਵਾਕ ਝੋਲੇ ਭਲਾ ਬਾਈ।
ਠੀਕ, ਠੀਕ ਆ। ਲਓ ਵੀ ਇਹ ਗਾਵਾਂ ਦੀ ਬਾਈਆਂ ਦਾ ਜਿਹੜੀਆਂ ਮਗਰੋਂ ਵਿਖਾਈਆਂ ਨਾ, ਫੁੱਲ ਗਾਰੰਟੀ ਆ, ਭਾਵੇਂ ਜਵਾਕ ਚੋ ਲਿਓ। ਤੇ ਬਾਕੀ ਦੋਸਤੋ ਤੋਕੜ ਹੋਈ ਵੀ ਆ, ਉਸ ਢੰਗ ਨਾਲ ਜੱਜਮੈਂਟ ਕਰੋ, ਕਿਉਂਕਿ ਇੱਕ ਪਾਸੇ ਆਮ ਹੀ ਇੰਨਾ ਐਚ ਐਫ ਵਹਿੜਾਂ ਦਾ ਹਵਾਨਾ ਹੋ ਜਾਂਦਾ ਥੋੜ੍ਹਾ ਜਿਹਾ ਨਾ, ਐਂ ਲੱਗੂਗਾ ਜਿਵੇਂ ਹਵਾਨਾ ਟੇਢਾ ਜਿਹਾ ਹੁੰਦਾ।
ਕਿਉਂਕਿ ਦੁੱਧ ਇਹਨਾਂ ਨੇ ਕੱਢਿਆ ਹੁੰਦਾ ਚੰਗਾ।
ਬਈ ਉਹਨਾਂ ਨੇ ਇਹਨਾਂ ਦਾ ਦੁੱਧ ਤਾਂ ਮਾਲਕਾਂ ਨੇ ਦੱਸਿਆ ਸੀਗਾ ਵੀ 27-28 ਲੀਟਰ ਦਾ ਹੈਗਾ।
ਠੀਕ ਆ।
ਪਰ ਉਹਨਾਂ ਨੇ ਵੀ ਚਲੋ ਕਿਸੇ ਮਜਬੂਰੀ ਕਾਰਨ ਵੇਚੀਆਂ ਸੀਗੀਆਂ।
ਠੀਕ ਆ।
ਤੇ ਆਪਾਂ ਤਾਂ ਪਾਲਣ ਨੂੰ ਲਿਆਂਦੀਆਂ, ਚਲੋ ਹੁਣ ਆ ਕੇਰਾਂ ਬਾਈ ਸੇਲ ਕਰ
ਠੀਕ ਆ। ਲੈ ਬਈ ਇਹਨੂੰ ਇੱਕ ਵਾਰੀ ਖੋਲ ਕੇ।
ਹਾਂ ਵੀਰੇ, ਇਹਨੂੰ ਵੀ ਤੋਰ ਦੇ।
ਕੱਦ ਕੇ ਕਾਠ ਦੀ ਗੱਲ ਕਰੀਏ ਨਾ, ਸੋਹਣਾ ਕੱਦ ਕਾਠ ਆ, HF breed ਦੇ ਵਿੱਚ ਆ। ਲਓ ਵੀ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਕੱਦ ਕਾਠ ਦੀ ਗੱਲ ਕਰੀਏ ਤਾਂ ਸੋਹਣਾ ਕੱਦ ਕਾਠ ਆ। ਪਹਿਲਾ ਸੂਆ ਸੂਈ ਆ ਕਰਮਾਂ ਵਾਲੀ, ਤੇ ਤੁਸੀਂ ਭਾਵਾਂ ਦੀ ਜਿਹੜਾ ਵੀਰ ਆਉਂਦਾ ਦੂਜਾ ਸਮਝ ਲਓ, ਤੀਜਾ ਸਮਝ ਲਓ, ਮਾਲਕਾਂ ਨੇ ਬਾਈਆਂ ਦਾ ਇਹ ਪਹਿਲਾਂ ਹੀ ਦੱਸਿਆ। ਦੁੱਧ ਤੁਸੀਂ 9 ਲੀਟਰ, ਬਾਈ ਬੰਦ ਕੋਈ ਚੱਕਰ ਨਹੀਂ, 9 ਲੀਟਰ ਚੋ ਕੇ ਲੈ ਜਾਣਾ। ਥਣ ਹਵਾਨੇ ਦੀ ਬਾਈ ਤੋਂ ਤੁਹਾਨੂੰ ਫੇਰ ਪੁੱਛ ਦਿੰਦੇ ਆ ਵੀ ਸਾਫ ਸੁਥਰੀ ਹੈ, ਕੋਈ ਦੂਰ ਨੇੜੇ ਤੋਂ ਵੀਰ ਆਉਂਦਾ, ਤੇ ਰੇਟ ਵੀ ਇਹਦਾ ਪੁੱਛ ਦਿੰਦੇ ਆ। ਲਓ ਵੀ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਚਾਰਾਂ ਨਗਾਂ ਚੋਂ, ਤਸੱਲੀ ਤੁਸੀਂ ਆਪਦੀ ਇੱਥੇ ਆ। ਬਾਈ ਚਵਾਈ ਇਹਨੂੰ ਸਾਫ ਆ?
ਹਾਂ ਵੀਰੇ।
ਕੋਈ ਵੀਰ ਦੂਰ ਨੇੜੇ ਤੋਂ ਆਉਂਦਾ?
ਨਹੀਂ ਬਈ, ਉਹੋ ਜਿਹੀ ਕੋਈ ਗੱਲ ਨਹੀਂ ਗੀ।
ਠੀਕ ਆ, ਬਾਕੀ ਅਗਲੇ ਨੇ ਆ ਕੇ ਚੋ ਲੈਣੀ ਆ।
ਹਾਂ ਬਈ, ਆਪਦਾ ਜਿੰਨੀ ਮਰਜ਼ੀ ਤਸੱਲੀ ਕਰ ਲੈ, ਕੋਈ ਉਹੋ ਜਿਹੀ ਗੱਲ ਨਹੀਂ ਆਪਣੀ।
ਠੀਕ ਆ। ਠੀਕ ਆ। ਲਓ ਵੀ ਬਾਈਆਂ ਦਾ ਤਸੱਲੀ ਵਾਲੇ ਪਸ਼ੂ ਆ, ਕੋਈ ਵੀ ਦੂਰ ਨੇੜੇ ਤੋਂ ਦਾ ਤਸੱਲੀ ਤੁਸੀਂ ਫਿਰ ਵੀ ਆ ਕੇ ਇੱਥੇ ਕਰ ਲੈਣੀ ਆ। ਵੀ ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ ਫਿਰ?
ਇਹਦਾ ਵੀਰੇ 41,000 ਰੁਪਏ।
41,000, ਮਾਣ ਤਾਨ ਜਾਣੀ ਕਰ ਦਾਂਗੇ?
ਹਾਂਜੀ ਵੀਰੇ, ਹੋ ਜੂਗੀ।
ਠੀਕ ਆ। ਲਓ ਵੀ 41,000 ਰੁਪਏ ਰੇਟ ਆ ਇਹਦਾ, ਮੌਕੇ ਤੇ ਮਾਣ ਤਾਨ ਹੋ ਜੂ। ਦੁੱਧ ਤੁਸੀਂ ਕੋਈ ਪਸ਼ੂ ਤੁਹਾਡੇ ਪਸੰਦ ਹੋਵੇ ਤਸੱਲੀ ਇੱਥੇ ਕਰ ਲੈਣੀ ਆ ਆ ਕੇ। ਪਿੰਡ ਬਾਈ ਦਾ ਹੈਗਾ ਗੁਲਾਬੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਨੰਬਰ ਚੱਲ ਰਿਹਾ ਸਕਰੀਨ ਤੇ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।